ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਰਜਿਸਟਰਡ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਆਗਮਨ ਪੁਰਬ ਨੂੰ ਸਮਰਪਿਤ ਪੰਜ ਲੋੜਵੰਦ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਸਿਟੀ ਕਮਿਊਨਿਟੀ ਹਾਲ, ਮੁਹੱਲਾ ਸਿੱਧ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਕੀਤੇ ਗਏ। ਸੰਸਥਾ ਦੇ ਚੇਅਰਮੈਨ ਪਰਮਜੀਤ ਮਦਾਰ ਤੇ ਪ੍ਰਧਾਨ ਵੀਰਚੰਦ ਸੁਰੀਲਾ ਤੇ ਸਾਥੀਆਂ ਦੇ ਸਹਿਯੋਗ ਸਦਕਾ ਇਹ ਨੌਵਾਂ ਕੰਨਿਆਦਾਨ ਸਮਾਗਮ ਬੜੇ ਹੀ ਸੁਚੱਜੇ ਢੰਗ ਨਾਲ ਸੰਪੂਰਨ ਹੋਇਆ, ਜਿਸ ਵਿੱਚ ਪੰਜ ਸਮੂਹਿਕ ਵਿਆਹ ਕੀਤੇ ਗਏ। ਇਹਨਾਂ ਵਿੱਚ ਪ੍ਰਵਾਸੀ ਵੀਰਾਂ ਤੇ ਸੰਸਥਾ ਦੇ ਮੈਂਬਰਾਂ ਦਾ ਉੱਘਾ ਯੋਗਦਾਨ ਰਿਹਾ। ਇਸ ਮੌਕੇ ਮੁੱਖ ਮਹਿਮਾਨਾਂ ਵੱਲੋਂ ਕੰਨਿਆਦਾਨ ਦੇ ਨਾਲ-ਨਾਲ ਸਿੱਖਿਆ, ਖੇਡਾਂ ਅਤੇ ਮੈਡੀਕਲ ਕੈਂਪ ਲਗਾ ਕੇ ਪਰ ਉਪਕਾਰ ਦੇ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ ਗਈ। ਇਸ ਮੌਕੇ ਪ੍ਰਧਾਨ ਵੀਰਚੰਦ ਸੁਰੀਲਾ, ਉਪ ਪ੍ਰਧਾਨ ਸਰਦਾਰ ਸਰਵਣ ਸਿੰਘ ਤੇ ਮੁੱਖ ਸਲਾਹਕਾਰ ਸੁਰੇਸ਼ ਕਲੇਰ, ਪ੍ਰੈਸ ਸਕੱਤਰ ਬਲਰਾਜ ਸਿੰਘ ਨੇ ਨੌਵੇਂ ਕੰਨਿਆਦਾਨ ਸਮਾਗਮ 'ਚ ਸਹਿਯੋਗ ਦੇਣ ਵਾਲੇ ਹਰ ਸਹਿਯੋਗੀ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਸਹਿਯੋਗ ਦੇ ਕੇ ਸੰਸਥਾ ਵੱਲੋਂ ਕੀਤੇ ਜਾ ਰਹੇ ਕਾਰਜਾਂ ਨੂੰ ਸਫਲ ਬਣਾਉਣ ਲਈ ਹੌਸਲਾ ਦਿੰਦੇ ਰਹਿਣ ਦੀ ਬੇਨਤੀ ਕੀਤੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੱਡੇ ਭਾਈ ਸਾਹਿਬ ਪਰਮਜੀਤ ਸਿੰਘ ਜੀ, ਜਿਹੜੇ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦੇ ਪ੍ਰਧਾਨ ਹਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਪੰਜ ਕੰਨਿਆਵਾਂ ਦਾ ਦਾਨ ਹੋਇਆ, ਪੰਜ ਲੜਕੇ ਲੜਕੀਆਂ ਦਾ ਵਿਆਹ ਹੋਇਆ ਗੁਰੂ ਰਵਿਦਾਸ ਜੀ ਗੁਰਦੁਆਰਾ ਸਾਹਿਬ ਬੰਗਾ ਸ਼ਹਿਰ ਵਿਖੇ। ਮੈਂ ਇਸ ਮੌਕੇ ਤੇ ਸੰਸਥਾ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਵਧੀਆ ਉਹ ਕੰਮ ਕਰ ਰਹੇ ਆ ਕਿ ਅੱਜ ਜਿਹੜਾ ਮਹਿੰਗਾਈ ਦਾ ਯੁੱਗ ਹੈ, ਇਹਦੇ ਵਿੱਚ ਗਰੀਬ ਲੋਕਾਂ ਨੂੰ ਆਪਣੇ ਬੱਚੇ ਬੱਚੀਆਂ ਦੇ ਵਿਆਹ ਕਰਨੇ ਬੜੇ ਮੁਸ਼ਕਲ ਹੈ ਔਰ ਇਸ ਤਰ੍ਹਾਂ ਇਕੱਠੇ ਜਿਹੜੇ ਆ ਸਮੂਹਿਕ ਵਿਆਹ ਕਰਕੇ ਉਹਨਾਂ ਨੂੰ ਇੱਕ ਵਧੀਆ ਵਧੀਆ ਸੰਦੇਸ਼ ਸਮਾਜ ਨੂੰ ਦਿੱਤਾ ਕਿ ਘੱਟ ਪੈਸਿਆਂ ਵਿੱਚ ਅਤੇ ਮੁਫਤ ਵਿੱਚ ਹੀ ਜਿਹੜਾ ਇਹ ਵਿਆਹ ਜਿਹੜੇ ਆ ਕੀਤੇ ਜਾ ਸਕਦੇ ਆ। ਸਾਰੇ ਸੰਗਤਾਂ ਦੇ ਸਹਿਯੋਗ ਨਾਲ ਔਰ ਸਾਰੇ NRIਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਆ ਮਾਇਆ ਜਿਹੜੀ ਆ ਲੋਕ ਭੇਟ ਕਰਦੇ ਆ, ਉਹਨਾਂ ਦੇ ਨਾਲ ਇਹ ਜਿਹੜੀਆਂ ਵਿਆਹ ਸ਼ਾਦੀਆਂ ਕੀਤੀਆਂ ਜਾਂਦੀਆਂ। ਇਹ ਨੌਵੀਂ ਵਾਰ ਅੱਜ ਇਹਨਾਂ ਦਾ ਨੌਵਾਂ ਪ੍ਰੋਗਰਾਮ ਸੀ। ਮੈਂ ਇਹ ਸਮਝਦਾ ਕਿ ਜਿਹੜਾ ਇਨਸਾਨ ਸਮਾਜ ਤੋਂ ਲੈਂਦਾ ਹੀ ਲੈਂਦਾ, ਦਿੰਦਾ ਕੁਝ ਨਹੀਂ, ਉਹ ਹੈਵਾਨ ਹੈ ਔਰ ਜਿਹੜਾ ਲੋਕ ਸਮਾਜ ਤੋਂ ਲੈਂਦਾ ਕੁਝ ਨਹੀਂ, ਦਿੰਦਾ ਹੀ ਦਿੰਦਾ, ਉਹ ਪੂਜਣਯੋਗ ਹੈ, ਸਤਿਕਾਰਯੋਗ ਹੈ। ਇਹ ਨਿਸ਼ਕਾਮ ਸੇਵਾ ਜਿਹੜੀ ਹੈ ਸੰਸਥਾ ਕਰ ਰਹੀ ਹੈ ਕੰਮ।
ਨਿਸ਼ਕਾਮ ਭਾਵਨਾ ਦੇ ਨਾਲ। ਇਸ ਲਈ ਮਹਾਰਾਜ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਸਾਰੀ ਸੰਸਥਾ ਨੂੰ ਰੱਖੇ ਔਰ ਇਹ ਹਮੇਸ਼ਾ ਜਿਹੜੀ ਹੈ ਇਸੇ ਤਰ੍ਹਾਂ ਗਰੀਬ ਲੋਕਾਂ ਦੀ ਮਦਦ ਕਰਕੇ ਉਹਨਾਂ ਦੀ ਜਿਹੜੀਆਂ ਖੁਸ਼ੀਆਂ ਵਿੱਚ ਸ਼ਾਮਲ ਹੁੰਦੇ ਰਹਿਣ, ਵਧਾਉਂਦੇ ਰਹਿਣ। ਔਰ ਇਹ ਜਿਹੜਾ ਬਹੁਤ ਵਧੀਆ ਕੰਮ ਹੈ ਬੱਚਿਆਂ ਦਾ ਵਿਆਹ ਸ਼ਾਦੀਆਂ ਕਰਨਾ, ਕੰਨਿਆਦਾਨ ਕਰਨਾ, ਇਹ ਕਰਵਾਉਂਦੇ ਰਹਿਣ। ਮਹਾਰਾਜ ਇਹਨਾਂ ਨੂੰ ਹੋਰ ਜਿਹੜਾ ਸ਼ਕਤੀ ਦੇਣ ਇਹ ਵਧੀਆ ਕੰਮ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੱਦਾਂ ਮਹਿੰਗੇ ਵਿਆਹਾਂ ਦੇ ਰੁਝਾਨ ਚੱਲ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਸਮਝਦਾ ਕਿ ਫਜ਼ੂਲ ਖਰਚੀ ਹੈ। ਆਪਾਂ ਅੱਗੇ ਬਰਾਤਾਂ ਜਾਂਦੀਆਂ ਸੀ ਕਿ ਲੁਟੇਰੇ ਲੁੱਟ ਲੈਂਦੇ ਸੀ ਰਾਹਾਂ ਵਿੱਚ, ਤਾਂ ਬਰਾਤ ਲੈ ਕੇ ਜਾਂਦੇ ਸੀ ਕਿ ਲੜਕੀ ਲੜਕੇ ਨੂੰ ਸੁਰੱਖਿਅਤ ਰੱਖਣਾ। ਲੇਕਿਨ ਹੁਣ ਤਾਂ ਕੋਈ ਲੋੜ ਹੀ ਨਹੀਂ, ਇਹੋ ਜਿਹੀ ਜ਼ਰੂਰਤ ਨਹੀਂ। ਤੇ ਆਪਾਂ ਜਿਸ ਤਰ੍ਹਾਂ ਅੱਜ ਸਾਦਾ ਸਭ ਜਿਹੜਾ ਇਹ ਕੰਨਿਆਦਾਨ ਜਿਸ ਤਰ੍ਹਾਂ ਹੋਇਆ ਗੁਰੂ ਘਰ ਦੇ ਅੰਦਰ, ਅਸਲੀ ਵਿਆਹ ਤਾਂ ਆਨੰਦ ਕਾਰਜ ਹੈ ਜਿਹੜਾ ਆਪਣਾ ਹੁੰਦਾ, ਉੱਥੇ ਕੋਈ ਜਾਂਦਾ ਨਹੀਂ।
ਬਿਲਕੁਲ।
ਅਸੀਂ ਪੈਲਸਾਂ ਵਿੱਚ ਲੱਖਾਂ ਰੁਪਈਏ ਲੁਟਾਈ ਜਾਂਦੇ ਹਾਂ ਔਰ ਦੁਕਾਨਾਂ ਤੇ ਮਹਿੰਗੇ ਕੱਪੜੇ ਖਰੀਦ ਕੇ ਔਰ ਮਹਿੰਗੇ ਖਾਣੇ ਖਾ ਖਾ ਕੇ ਆਪਣਾ ਜਿਹੜਾ ਘਰ-ਬਾਰ, ਜ਼ਮੀਨਾਂ ਸਾਰਾ ਆਪਣਾ ਗਹਿਣੇ ਰੱਖ ਕੇ ਆਪਣਾ ਵੇਚ ਕੇ ਇਹ ਜਿਹੜਾ ਕਰਜ਼ਾਈ ਹੋ ਰਹੇ ਹੈ। ਮੈਂ ਸਮਝਦਾ ਕਿ ਸਾਨੂੰ ਘੱਟ ਖਰਚੇ ਕਰਕੇ ਆਪਣੇ ਬੱਚਿਆਂ ਨੂੰ ਕਾਰੋਬਾਰ ਵਿੱਚ ਜਾਂ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਖੁਸ਼ਹਾਲ ਬਣਾਉਣ ਵਾਸਤੇ ਕੋਈ ਕੰਮ ਕਾਰ ਦੇ ਅੰਦਰ ਇਹ ਜਿਹੜਾ ਪੈਸਾ ਖਰਚ ਕਰਨਾ ਚਾਹੀਦਾ, ਨਾ ਕਿ ਜਿਹੜਾ ਵਿਆਹਾਂ ਸ਼ਾਦੀਆਂ 'ਚ ਅਜ਼ਾਈ ਜਿਹੜਾ ਇਹ ਬਰਬਾਦੀ ਕਰਨੀ ਚਾਹੀਦੀ।
ਠੀਕ ਹੈ, thank you. ਹਾਂਜੀ ਡਾਕਟਰ ਸਾਹਿਬ ਪਰਮਜੀਤ ਜੀ, ਤੇ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਜੀ?
ਧੰਨਵਾਦ ਜੀ। ਦੇਖੋ ਜੀ, ਸਾਡੀ ਜਿਹੜੀ ਸੰਸਥਾ ਅਸੀਂ 2016 ਚ ਬਣਾਈ ਸੀ ਦੁਬਈ ਤੋਂ। ਅਸੀਂ ਨੌਵਾਂ ਸਾਡਾ ਕੰਨਿਆਦਾਨ ਸੰਸਥਾ ਦਾ ਪ੍ਰੋਗਰਾਮ ਹੈ। ਅੱਜ ਅਸੀਂ ਪਹਿਲਾਂ ਅਸੀਂ ਬੰਗਾ ਸੌਰੀ ਹੁਸ਼ਿਆਰਪੁਰ, ਜਲੰਧਰ 'ਚ ਸਾਡਾ ਨੌਵਾਂ ਐਤਕੀ ਬੰਗਿਆਂ 'ਚ ਰੱਖਿਆ ਸੀ ਪ੍ਰੋਗਰਾਮ ਸੀ ਅਤੇ ਬਹੁਤ ਹੀ ਵਧੀਆ ਪ੍ਰੋਗਰਾਮ ਚੱਲ ਰਿਹਾ। ਅਤੇ ਇਸ ਕਰਕੇ ਅਸੀਂ ਤਾਂ ਸਾਡੀ ਸੰਸਥਾ ਦਾ ਹੀ ਸੋਚ ਹੈ ਵੀ ਗਰੀਬ ਕੁੜੀ ਲੜਕਿਆਂ ਦੇ ਵਿਆਹ ਕਰਨੇ ਆ ਬਿਨਾਂ ਦਹੇਜ ਤੋਂ ਔਰ ਬੱਚਿਆਂ ਤੋਂ। ਸਾਡੀ ਤਾਂ ਸੰਸਥਾ ਦਾ ਹੋਰ ਵੀ ਇੱਕ ਇਲਾਵਾ ਮੰਨ ਲਓ ਅਸੀਂ ਜਿਹੜੇ ਗਰੀਬ ਬੱਚੇ ਆਂਦੀ ਦਾ ਉਹਨਾਂ ਦੀ ਜਿਹੜੀ ਪੜ੍ਹਾਈ ਦਾ ਵੀ ਕੰਮ ਕਰ ਰਹੇ ਹਾਂ।
ਲੜਕੀਆਂ ਨੂੰ ਜ਼ਰੂਰਤ ਦਾ ਸਮਾਨ ਵੀ ਦਿੱਤਾ ਜੀ?
ਹਾਂਜੀ, ਜ਼ਰੂਰਤ ਦਾ ਸਮਾਨ ਜੀ, ਨਾ ਕਿ ਦਾਜ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜਿਹੜੇ ਪ੍ਰਾਹੁਣੇ ਗੈਸਟ ਆ?
ਹਾਂਜੀ, ਜਿਹੜੇ ਗੈਸਟ ਆਏ ਹੋਏ ਜੀ ਉਹਨਾਂ ਨਾਲ ਜੋ ਵੀ ਖਾਣ ਪੀਣ ਦੀ ਸਮੱਗਰੀ ਆ, ਚਾਹ ਪਾਣੀ ਦਾ ਜੀ, ਰੋਟੀ ਪਾਣੀ ਦਾ ਵੀ ਅਰੇਂਜਮੈਂਟ ਆ ਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਸਮਾਜ ਨੂੰ?
ਸੁਨੇਹਾ ਤਾਂ ਇਹੀ ਜੀ, ਦੇਖੋ ਜੀ, ਜਿੰਨਾ ਹੋ ਸਕਦਾ ਜੀ ਮਤਲਬ ਜਿਹੜੇ ਗਰੀਬ ਦਾ ਪਰਿਵਾਰ ਵਾ ਉਹਨਾਂ ਦਾ ਭਲਾ ਕਰੋ।
ਠੀਕ ਹੈ, thank you. ਹਾਂਜੀ, ਪਹਿਲਾਂ ਤਾਂ ਆਪਣਾ ਨਾਂ ਦੱਸਿਓ ਜੀ।
ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਦੇ ਉਪ ਪ੍ਰਧਾਨ ਸਰਵਣ ਸਿੰਘ ਹੁਸ਼ਿਆਰਪੁਰ ਤੋਂ।
ਅੱਛਾ ਜੀ।
ਔਰ ਅੱਜ ਦਾ ਇਹ ਪ੍ਰੋਗਰਾਮ ਬੰਗਾ ਵਿਖੇ ਹੋਇਆ ਤੇ ਇਸ ਤੋਂ ਪਹਿਲਾਂ 8 ਪ੍ਰੋਗਰਾਮ ਹੋ ਚੁੱਕੇ ਆ, ਇਹ ਨੌਵਾਂ ਸੀਗਾ। 2 ਹੁਸ਼ਿਆਰਪੁਰ ਕੀਤੇ ਆ, 6 ਜਲੰਧਰ ਕੀਤੇ ਆ, ਪਿੰਡ ਰੰਧਾਵਾ ਮਸੰਦਾ, ਤੇ ਅੱਜ ਇਹ ਸਾਰਾ ਪ੍ਰੋਗਰਾਮ ਬੰਗਾ ਵਿਖੇ ਕੀਤਾ ਗਿਆ। ਇਹਦੇ ਵਿੱਚ ਵੀ 5 ਬੇਟੀਆਂ ਦੇ ਵਿਆਹ ਕੀਤੇ ਆ, ਲੋੜਵੰਦ ਪਰਿਵਾਰਾਂ ਦੀਆਂ ਸੀਗੀਆਂ।
ਤੇ ਇਹਦੇ ਵਿੱਚ ਸ਼ਾਮਲ ਕਰਕੇ 45 ਲੜਕੀਆਂ ਦੀਆਂ ਸ਼ਾਦੀਆਂ ਕਰ ਚੁੱਕੀ ਹੈ ਸੰਸਥਾ। ਸੰਸਥਾ ਦੇ ਮੈਂਬਰ ਬੜੇ ਸੂਝਵਾਨ, ਬਹੁਤ ਸਤਿਕਾਰਯੋਗ ਹੈ, ਜਿਨ੍ਹਾਂ ਨੇ ਇਹ ਸੋਚ ਸੋਚ ਕੇ ਦੇਖੋ ਆਪਣੇ ਸਮਾਜ ਦੇ ਫਾਇਦੇ ਵਾਸਤੇ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਹੈਗੀਆਂ, ਜੋ ਪਰਿਵਾਰ ਖੁਦ ਸ਼ਾਦੀ ਨਹੀਂ ਕਰ ਸਕਦੇ, ਉਹ ਸਾਨੂੰ ਅਪਰੋਚ ਕਰਦੇ ਆ, ਅਸੀਂ ਉਹਨਾਂ ਦਾ ਸਮੂਹਕ ਸ਼ਾਦੀ ਕਰਦੇ ਹਾਂ। ਉਹਦੇ ਵਿੱਚ ਬੇਟੀਆਂ ਲਈ ਲੋੜਵੰਦ ਘਰੇਲੂ ਸਮਾਨ ਦਿੰਦੇ ਆ ਤੇ ਹੁਣ ਬਰਾਤਾਂ ਦਾ ਪੂਰਾ ਮਾਣ ਸਨਮਾਨ ਹੋ ਜਾਂਦਾ ਤੇ ਉਹਨਾਂ ਲਈ ਆਉਂਦੇ ਮਿਲਣੀਆਂ ਵੀ ਅਸੀਂ ਕਰਾਉਂਦੇ ਆ, ਲੋੜਵੰਦ ਬੱਚੀਆਂ ਦੇ ਲੋੜ ਦਾ ਸਮਾਨ। ਸੰਸਥਾ ਨੇ ਹੋਰ ਵੀ ਬਹੁਤ ਉਪਰਾਲੇ ਕੀਤੇ ਆ, ਜਿੱਦਾਂ ਹੁਣ ਤੱਕ 13 ਮੈਡੀਕਲ ਕੈਂਪ ਲਗਾ ਚੁੱਕੇ ਆ, ਫ੍ਰੀ ਦਵਾਈਆਂ ਵੰਡੀਆਂ, ਖੂਨਦਾਨ ਕੈਂਪ ਵਿੱਚ ਯੋਗਦਾਨ ਪਾਉਂਦੇ ਆ, ਆਈ ਡੋਨੇਸ਼ਨ ਵੀ ਕਰਾਉਂਦੇ ਆ, ਠੀਕ ਹੈ ਜੀ। ਤੇ ਗਰੀਬ ਪਰਿਵਾਰਾਂ ਦਾ ਇਹਦੇ ਵਿੱਚ ਬਹੁਤ ਫਾਇਦਾ ਆ।
ਇਹ ਲੋੜਵੰਦ ਲੜਕੀਆਂ ਕਿਹੜੇ ਇਲਾਕੇ ਤੋਂ ਜੀ ਇਹ?
ਤੇ ਹਾਂਜੀ,
ਜਿਹੜੇ ਲੋੜਵੰਦ ਪਰਿਵਾਰ ਹੈ ਕਿਹੜੇ ਇਲਾਕੇ ਦੇ ਆ?
ਇਹ ਜ਼ਿਆਦਾਤਰ punjab ਸਾਡਾ ਤਾਂ ਇੰਟਰਨੈਸ਼ਨਲ ਹੈਗੀ ਜੀ ਸੰਸਥਾ, ਕਿਤੋਂ ਵੀ ਕੋਈ ਵੀ ਅਪਲਾਈ ਕਰ ਸਕਦਾ ਆ। ਉਹਦਾ ਜਿੱਦਾਂ ਹੁਣ ਐਤਕੀ ਕਰਤਾਰਪੁਰ ਤੋਂ ਲੈ ਕੇ ਸ਼ਾਹਕੋਟ ਤੱਕ, ਬਾਬਾ ਬਕਾਲਾ ਤੋਂ ਲੜਕੇ ਵਾਲੇ ਆਏ ਆ, ਆਪਣੇ ਜਲੰਧਰ ਜ਼ਿਲ੍ਹੇ ਤੋਂ, ਹੁਸ਼ਿਆਰਪੁਰ ਤੋਂ, ਕਿਤੇ ਵੀ ਕੋਈ ਅਪਲਾਈ ਕਰ ਸਕਦਾ ਹੈ।
ਅੱਛਾ ਜੀ,
ਤੇ ਦੂਸਰੀ ਇਹ ਵੀ ਹੈ ਕਿ ਕੋਈ ਜਾਤ ਪਾਤ ਦਾ ਬੰਧਨ ਨਹੀਂ ਹੈ। ਹੁਣ ਇਹਨਾਂ ਵਿੱਚ ਵੀ ਚਾਰ ਚਾਰ ਜਾਤੀਆਂ ਦੇ ਬੱਚੇ ਆ, ਹਾਂ, ਜਾਤੀ ਕੋਈ ਬੰਧਨ ਨਹੀਂ ਹੈਗਾ ਤੇ ਫਾਇਦਾ ਲੈ ਰਿਹਾ, ਸਮਾਜ ਦਾ ਫਾਇਦਾ ਆ।
ਅੱਛਾ ਜੀ,
ਬਾਕੀ ਸੰਸਥਾ ਨੇ ਜੋ ਹੁਣ ਤਾਈਂ ਉਪਰਾਲੇ ਕੀਤੇ ਆ, ਬਹੁਤ ਸ਼ਲਾਘਾਯੋਗ ਹੈ। ਉਮੀਦ ਹੈ ਕਿ ਇਹ ਦੇਸ਼ ਵਿਦੇਸ਼ ਵਿੱਚ ਬੈਠੇ ਮੈਂਬਰਾਂ ਦੇ ਸਹਿਯੋਗ ਨਾਲ ਅੱਗੇ ਤੋਂ ਵੀ ਬਹੁਤ ਉਪਰਾਲੇ ਕਰਨਗੇ। ਮੈਡੀਕਲ ਵੀ ਕੈਂਪ ਲਾਉਂਦੇ ਆ, ਐਜੂਕੇਸ਼ਨ ਵਿੱਚ ਵੀ ਕਾਫੀ ਬੱਚਿਆਂ ਦੀ ਹੈਲਪ ਕੀਤੀ। ਅਜੇ ਵੀ ਇੱਕ ਬੱਚਾ ਪੜ੍ਹ ਰਿਹਾ, ਐਗਰੀਕਲਚਰ ਦੀ BSc ਕਰ ਰਿਹਾ ਹੁਸ਼ਿਆਰਪੁਰ, ਉਹਦੀ ਫੀਸ ਦਿੰਦੀ ਹੈ ਸੰਸਥਾ।
ਓਕੇ, ਠੀਕ ਹੈ ਜੀ, Thank you ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ ਬੰਗਾ ਜੀ,
ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਵੱਲੋਂ ਇਹ ਨੌਵਾਂ ਕੰਨਿਆਦਾਨ ਜਿਹੜਾ ਵਿਆਹ ਅੱਜ ਸਮੂਹ ਕੀਤੇ ਗਏ ਨੇ। ਇਹੋ ਜਿਹੇ ਉਪਰਾਲਿਆਂ ਦੀ ਸਮਾਜ ਵਿੱਚ ਬੜੀ ਜ਼ਰੂਰਤ ਹੈ ਔਰ ਉਹਦੇ ਨਾਲ ਨਾਲ ਇਸ ਮੌਕੇ ਤੇ ਇਹ ਵੀ ਮੈਂ ਬੇਨਤੀ ਕਰਾਂਗਾ ਕਿ ਸਾਨੂੰ ਜਿਹੜੇ ਵਿਆਹ ਸ਼ਾਦੀਆਂ 'ਚ ਥੋੜ੍ਹਾ ਜਿਹਾ ਉਹਦੇ ਵਿੱਚ ਸਾਦਾ ਲਿਆਉਣ ਦੀ ਲੋੜ ਹੈ। ਜਿੰਨਾ ਅਸੀਂ ਜ਼ਿਆਦਾ ਮਹਿੰਗਾਈ ਵੱਧ ਰਹੀ ਹੈ, ਉਹਨੂੰ ਅਕੋਰਡਿੰਗ ਸਾਨੂੰ ਜਿਹੜਾ ਅਜਿਹੇ ਆਪਣੇ ਨੌਜਵਾਨਾਂ ਨੂੰ ਆਪਣੇ ਪੈਰਾਂ 'ਤੇ ਸਮਰਥ ਕਰੀਏ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਤਾਂ ਜੋ ਜਿਹੜਾ ਅਸੀਂ ਦਾਜ 'ਤੇ ਪੈਸਾ ਖਰਚਣਾ ਉਹ ਆਪਣੀਆਂ ਬੇਟੀਆਂ ਨੂੰ ਪੜ੍ਹਾਈਏ, ਆਪਣੇ ਬੇਟਿਆਂ ਨੂੰ ਪੜ੍ਹਾਈਏ, ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਇਹ ਜਿਹੜੀ ਆ ਦਾਜ ਦੀ ਜਿਹੜੀ ਆ ਲਾਹਨਤ ਆ ਉਹਨੂੰ ਖਤਮ ਕੀਤਾ ਜਾ ਸਕੇ। ਔਰ ਅਖੀਰ 'ਚ ਫਿਰ ਮੈਂ ਜਿਹੜੀ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਨੂੰ ਨੌਵਾਂ ਜਿਹੜਾ ਇਹ ਸਮੂਹ ਜਿਹੜਾ ਅੱਜ ਵਿਆਹ ਦਾ ਸਮਾਗਮ ਕੀਤਾ ਜਾ ਰਿਹਾ, ਉਹਦੀ ਸਮੁੱਚੀ ਪ੍ਰਧਾਨ ਜੀ, ਚੇਅਰਮੈਨ ਜੀ, ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਅੱਜ ਸਮਾਜ ਸੇਵਾ ਲਈ ਰਾਜਨੀਤੀ ਦੇ ਕੰਮ ਹੁੰਦੇ ਨੇ, ਸਮਾਜ ਸੇਵਾ ਵਿੱਚ ਇੱਕ ਆਪਣਾ ਯੋਗਦਾਨ ਪਾਉਣ ਲਈ ਬਹੁਤ ਵੱਡੀ ਜ਼ਰੂਰਤ ਹੈ।
ਸੰਸਥਾ ਦਾ
ਧਾਰਮਿਕ ਤੌਰ ਤੇ ਬਹੁਤ ਅਸੀਂ ਆਸਥਾ ਰੱਖਦੇ ਹਾਂ, ਪਰ ਸਾਨੂੰ ਸਮਾਜਿਕ ਕੰਮਾਂ 'ਚ ਜਿਹੜੀ ਹੈ ਔਰ ਇਹੋ ਜਿਹੇ ਉਪਰਾਲੇ ਲਈ ਔਰ ਐਜੂਕੇਸ਼ਨ ਦੇ ਉਪਰਾਲੇ ਲਈ ਵੱਧ ਤੋਂ ਯੋਗਦਾਨ ਪਾਉਣਾ ਚਾਹੀਦਾ। ਔਰ ਤੁਹਾਡੇ ਮੀਡੀਆ ਦੇ ਰਾਹੀਂ ਸਮੁੱਚੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਉਪਰਾਲਿਆਂ ਦਾ ਕਰਨ ਵਾਲੇ ਸਾਥੀਆਂ ਨੂੰ ਉਤਸ਼ਾਹਤ ਕਰੀਏ ਔਰ ਜਿਹੜੇ ਅਜਿਹੇ ਸਾਥੀਆਂ ਦਾ ਵੱਧ ਤੋਂ ਵੱਧ ਜਿਹੜਾ ਸ਼ਾਦੀਆਂ ਕਰਾਉਣ 'ਚ ਉਹਨਾਂ ਨੂੰ ਉਤਸ਼ਾਹਤ ਕਰੀਏ। ਕਈ ਵਾਰ ਅਸੀਂ ਦੇਖਦੇ ਹਾਂ ਅਜਿਹੀਆਂ ਸ਼ਾਦੀਆਂ ਕਰਾਉਣ 'ਚ ਲੜਕੀਆਂ ਲੜਕੇ ਝਿਜਕਦੇ ਨੇ, ਉਹ ਝਿਜਕ ਨੂੰ ਛੱਡ ਕੇ ਸਮੂਹਕ ਵਿਆਹ ਜਿਹੜੇ ਹੁੰਦੇ ਨੇ ਉਹਨੂੰ ਉਤਸ਼ਾਹਤ ਕਰਨ ਦੀ ਲੋੜ ਆ। ਤੁਹਾਡਾ ਸਾਰਿਆਂ ਦਾ ਧੰਨਵਾਦ।
Thank you. ਹਾਂਜੀ, ਕੀ ਨਾਂ ਹੈ ਤੁਹਾਡਾ?
ਜਸਵਿੰਦਰ ਸਿੰਘ।
ਤੇ ਕਿਹੜਾ ਤੁਹਾਡਾ ਪਿੰਡ ਹੈ, ਇਲਾਕਾ ਕਿਹੜਾ?
ਸ਼ਾਹਕੋਟ, ਤਲਵੰਡੀ ਬੂਟਿਆਂ।
ਅੱਛਾ ਜੀ, ਇਹ ਕਿਸ ਤਰ੍ਹਾਂ ਦਾ ਜਿੱਦਾਂ ਸੰਸਥਾ ਉਪਰਾਲਾ ਕਰ ਰਹੀ ਹੈ, ਕਿੱਦਾਂ ਦਾ ਤੁਹਾਨੂੰ ਲੱਗਾ?
ਬਹੁਤ ਵਧੀਆ ਜੀ।
ਹਾਂਜੀ, ਠੀਕ ਹੈ।
ਬਹੁਤ ਵਧੀਆ।
ਤੇ ਹਾਂਜੀ, ਤੁਹਾਡਾ ਕੀ ਨਾਮ? ਹਾਂਜੀ, ਤੁਸੀਂ ਕਿੱਥੋਂ?
ਸ਼ਾਹਕੋਟ।
ਸ਼ਾਹਕੋਟ ਤੋਂ, ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸੰਸਥਾ ਦਾ ਉਪਰਾਲਾ ਤੁਹਾਡੇ ਲਈ ਵਧੀਆ ਹੈ?
ਹਾਂਜੀ।
ਠੀਕ ਹੈ। ਹਾਂਜੀ,
ਸੁਮਨ।
ਕੀ ਨਾਮ?
ਸੁਮਨ।
ਸੁਮਨ, ਤੁਸੀਂ ਕਿੱਥੋਂ?
ਹਾਂਜੀ। ਕਰਤਾਰਪੁਰ।
ਕਰਤਾਰਪੁਰ ਤੋਂ, ਠੀਕ ਹੈ। ਕਿੱਦਾਂ ਤੁਹਾਨੂੰ ਲੱਗਾ ਹੈ? ਠੀਕ ਲੱਗ ਰਿਹਾ?
ਹਾਂਜੀ।
ਪ੍ਰਬੰਧ ਤੁਹਾਡੇ ਲਈ ਜਿਹੜੇ ਇੱਥੇ ਕੀਤੇ ਉਹ ਸੰਸਥਾ ਵੱਲੋਂ ਵਧੀਆ ਹੈ?
ਹਾਂਜੀ।
ਕੋਈ ਕਮੀ ਤਾਂ ਨਹੀਂ ਕਿਸ ਤਰ੍ਹਾਂ ਦੀ?
ਨਹੀਂ।
ਠੀਕ। ਹਾਂਜੀ,
ਸਾਹਿਲ ਮੇਰਾ ਨਾਮ।
ਸਾਹਿਲ, ਕਿੱਥੋਂ ਤੁਸੀਂ?
ਜਲੰਧਰ।
ਤੁਸੀਂ ਕਿੱਦਾਂ ਦੇਖਦੇ ਆ ਇਸ ਜਿਹੜਾ ਉਪਰਾਲਾ ਹੈ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਕੀਤਾ ਉਹਨਾਂ ਨੇ, ਅਰੇਂਜਮੈਂਟ ਬਹੁਤ ਵਧੀਆ ਕੀਤਾ।
ਤੁਹਾਡੇ ਲਈ ਜਿਹੜੇ ਪ੍ਰਬੰਧ ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।